ਬੰਦਾ ਆਪਣਾ ਇੱਕ ਉਧਰ ਫਿਰਦਾ ਪਾਣੀ 'ਚ ਨਾ ਰੁੜ ਜੇ, ਉਹਦਾ ਧਿਆਨ ਰੱਖੋ ਯਾਰ।
ਜਿਹੜਾ ਹੀਲਾ ਹੋ ਸਕਦਾ ਉਹ ਤਾਂ ਕਰ ਸਕਦਾ ਬੰਦਾ।
ਉਹ ਤੋਂ ਬੇਰੁਜ਼ਗਾਰ
ਆ ਬੰਨ ਕਰਕੇ ਦਿੱਤਾ ਫਿਰ ਠੀਕ ਆ। ਆਪਾਂ ਤਾਂ ਸਰਕਾਰ ਦੀ ਵੀ ਚੰਗੀ ਲਾਭ ਕੀਤੀ ਨਹੀਂ ਭੈਣ ਤੋਂ ਕੋਈ ਤਾਂ ਪ੍ਰਸ਼ਾਸਨ ਦੀ ਵੱਡੀ ਨਹੀਂ ਲੈਣ ਨਹੀਂ ਦੇਣ ਨਹੀਂ। 3000 ਕਿੱਲਾ ਜਦੋਂ ਵੀ ਇੱਥੇ ਕਿਤੇ ਨਾਲੀ ਟੁੱਟਦੀ, 3000 ਕਿੱਲਾ ਇਸ ਨਾਲੀ ਦੀ ਮਾਰ ਹੇਠ ਆਉਂਦਾ।
ਤੇ ਬੋਬ ਨੂੰ ਪਤਾ ਵੀ ਕਿੱਥੋਂ ਟੁੱਟਿਆ। ਬੋਬ, ਬੰਨ ਕਿੱਥੋਂ ਟੁੱਟਿਆ ਆਪਣੇ ਘੱਗਰ ਦਾ?
ਇਹ ਬਾਈ ਪਨਿਹਾਰੀ ਤੋਂ ਆਪਣਾ ਜਿਹੜਾ ਰੰਗੇ ਵਾਲਾ ਮੱਥਾ ਉਹਦੇ ਸਾਹਮਣੇ ਜਮਾ।
ਕਿਹੜੀ ਸਾਈਡ ਆ? ਉਰਲੀ ਸਾਈਡ?
ਉਰਲੀ ਸਾਈਡ ਆ ਬਾਈ। ਆਪਣੇ ਕਿਸਾਨ ਭਰਾ ਚਾਹੇ Punjab ਟੁੱਟੇ ਚਾਹੇ ਹਰਿਆਣਾ, ਯਾਰ ਮਹੀਨੇ ਨੂੰ ਫਸਲਾਂ ਤਿਆਰ ਸੀਗੀਆਂ, ਦੇਖਿਆ ਨਹੀਂ ਜਾਂਦਾ, ਦਿਲ ਘਟਦਾ ਦੇਖ ਕੇ ਯਾਰ।
ਹੁਣ ਚੱਲਦੇ ਆਪਾਂ ਫਿਰ ਦਿਖਾਉਣਾ ਤੁਹਾਨੂੰ। ਜੇ ਸਾਡੇ ਤੋਂ ਜਿੰਨੀ ਸੇਵਾ ਹੋ ਸਕਦੀ ਹੈ ਅਸੀਂ ਗੱਟਿਆਂ ਦੀ ਕਰਾਂਗੇ। ਅਸੀਂ 25-30 ਗੱਟੇ ਦਾ ਪਤਾ ਕਰ ਲਏ ਤੇ ਸਾਡਾ ਵੀ ਇਹ ਆ ਵੀ ਚਲੋ ਅਸੀਂ ਦੋ ਜਣੇ ਆ ਵੀ 50-50 ਗੱਟੇ ਦੋਨੇ ਕਰਾਂਗੇ। ਤੇ ਮੀਂਹ ਦਾ ਤੁਸੀਂ ਚੈੱਕ ਕਰ ਸਕਦੇ, ਮੀਂਹ ਬਹੁਤ ਤੇਜ਼ ਹੈ। ਤੇ ਐਸ ਗੱਡੀ 'ਚ ਆਪਾਂ ਗੱਟੇ ਧਰ ਕੇ ਜਾਵਾਂਗੇ, 100 ਕੁ ਗੱਟਾ ਉਹਨਾਂ ਨੂੰ ਦਿਆਵਾਂਗੇ ਕਰਕੇ ਜਿੰਨਾ ਵੀ ਹੋਇਆ ਆਪਣੇ ਕੋਲੋਂ। ਤੇ ਹੁਣ ਅਸੀਂ ਫੋਨ ਲਾਈ ਜਾਂਦੇ ਹਾਂ ਵੀ ਗੱਟਿਆਂ ਦਾ ਪਤਾ ਕਰੀ ਜਾਂਦੇ ਹਾਂ ਵੀ ਗੱਟੇ ਕਿੱਥੋਂ ਮਿਲਣਗੇ। 25-30 ਤਾਂ ਗੱਟੇ ਸਾਨੂੰ ਮਿਲ ਚੁੱਕੇ ਨੇ ਤੇ ਅਸੀਂ 100 ਗੱਟਾ ਕਰਕੇ ਲੈ ਕੇ ਜਾਵਾਂਗੇ ਹੁਣ ਉੱਥੇ। ਫਿਰ ਇੱਕ ਵਾਰੀ ਚੱਲਦੇ ਆ ਉੱਥੋਂ ਦਾ ਦਿਖਾਉਣਾ, ਮੁੜ ਕੇ ਬਾਅਦ ਚੋਂ ਗੱਟੇ ਲੈ ਕੇ ਆਉਣੇ ਇੱਥੇ। ਪਨਿਹਾਰੀ ਪਿੰਡ ਆਪਾਂ ਪਹੁੰਚਣ ਵਾਲੇ ਆਂਗੇ ਤੇ ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ, ਬਹੁਤ ਨਜਾਇਜ਼ ਹੀ ਹੋ ਗਿਆ। ਹੌਲੀ ਚੱਲ, ਹੌਲੀ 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 ਹੌਲੀ।
ਹੈਲੋ, ਕਰਾਈ ਕਰਾਈ ਪਿੰਡ 'ਚ ਵੜ ਗਏ ਸੀ। ਹੈਲੋ, ਹਾਂਜੀ ਬਾਈ ਜੀ, ਕਿਹੜੇ ਪਾਸੇ ਮੋੜਾ ਗੱਡੀ? ਹਾਂਜੀ ਬਾਈ, ਕਿਹੜੇ ਪਾਸੇ ਮੋੜਾ? ਹਾਂਜੀ ਹਾਂਜੀ, ਪਿੰਡ 'ਚ ਵੜ ਕੇ ਅੰਦਰ। ਠੀਕ ਹੈ ਜੀ, ਗੱਡੀ ਆ ਜਾਊਗਾ? ਹਾਂ ਬਸ ਠੀਕ ਆ, ਆ ਗਏ। ਤੁਸੀਂ ਰੁਕ ਜਾਓ, ਨਾਲ ਹੀ ਚੱਲਦੇ ਆ।
ਗੱਡੀ ਨਾ ਡੁੱਬ ਜੇ, ਹੌਲੀ ਚੱਲ ਬਹੁਤ, ਅੱਗੇ ਉਹ ਹੈ ਮੋਟਰਸਾਈਕਲ, ਪਿੱਛੇ ਰੱਖ ਦੇ।
ਹੈ ਜੀ। ਹਾਂ ਰੋਕ ਲਓ ਰੋਕ ਲਓ, ਇਕੱਠੀ ਲੈ ਕੇ ਚੱਲਦੇ ਆ। ਆਪਣੇ ਕੋਲੇ 4x4 ਆ ਜੀਪ ਜੀ, ਨਾਲੇ ਗਾਂਹ ਟੱਪ ਜੂ ਇਹ।
ਹੁਣ ਪਿੰਡ 'ਚ ਪਾਣੀ ਚੈੱਕ ਕਰੋ, ਮੀਂਹ ਦਾ ਬਹੁਤ ਪਾਣੀ ਹੈ ਤੇ ਇੱਥੇ ਉੱਤੋਂ ਘੱਗਰ ਟੁੱਟ ਗਿਆ। ਮੈਨੂੰ ਲੱਗਦਾ ਇਹ ਉਸ ਪਾਣੀ ਹੈ, ਮੀਂਹ ਦਾ ਹੀ ਹੈ ਇਹ, ਬਹੁਤ ਜ਼ਿਆਦਾ ਪਾਣੀ।
ਮੀਂਹ ਦਾ ਪਾਣੀ। ਉਹ ਪਤਾ ਕੀ ਹੈ, ਮਿੱਟੀ ਚੀਕਣੀ ਜੀ ਇਹ।
ਸਾਹਮਣੇ ਲਈ ਵੈਜੀ ਉਹ ਕਿੱਥੇ ਬੜੇ ਲੈ ਫੋਟੋ ਉਹ ਸਭ ਆ ਗਈ।
ਹੈ
ਹਾਂ ਹਾਂ, ਆ ਠੀਕ ਹੈ।
ਹਾਂ,
ਹਾਂ।
ਮੈਨੂੰ ਲੱਗਦਾ ਵਧੀ ਜਾਂਦਾ ਥੋੜਾ।
ਹਾਂ, ਪਤਾ ਉਹ ਕੱਟਿਆ ਡੋਲੋ।
ਪੂਰਾ ਹੀ ਆ ਦੀਂਦਾ ਨਾ ਥੋੜਾ ਥੋੜਾ।
ਦਿਖਣ ਲੱਗ ਰਹੀ ਹੈ। ਇਹ ਸਰ ਫਸਲ ਨੂੰ ਦੇਖੋ ਮਿਲੇਗਾ ਭਈਆ।
ਕਿੰਨੀ ਏਕੜ ਆ ਗਈ ਇਹ ਫਸਲ?
ਉਹ ਭਈਆ ਅੱਠੋਂ ਲੈ ਗਏ ਨਹੀਂ ਬਈ ਆਪਣਾ ਉਹ ਇਹਦਾ ਰਸ ਗਵਰਨਮੈਂਟ ਜਾਣਾ ਰਜੱਲੇ ਤੇ ਮਾਰ ਕਰਾਓ ਭਾਈ ਉਹ।
ਅੱਛਾ।
ਹਾਂ, ਯਾਰ ਅਜੇ ਉਹ ਇਹਨੂੰ ਹੋ ਗਏ ਨਹੀਂ, ਉਹ ਹੀ ਆ ਸਾਰੋ ਕਰਵਾਈ ਅੱਧਾ ਏਰੀਆ ਆ ਗਿਆ ਸਾਰੋ।
ਉਧਰ ਸੜਕ ਤੇ ਲੱਗੂ ਜਾ ਕੇ।
ਹਾਂ, ਸੜਕ ਲੱਗ।
ਵਗ ਜਾਓ, ਵਗ ਜਾਓ, ਆਪਣੇ ਘਰੇ ਵਗ ਜਾ।
ਕਿੱਥੋਂ ਕਿੱਥੋਂ ਪਾਣੀ ਆਇਆ ਨਾ।
ਕਿੰਨੇ ਬੰਦੇ ਆਪਾਂ?
ਬੰਦਾ ਆਪਣਾ ਇੱਕ ਉਧਰ ਫਿਰਦਾ, ਪਾਣੀ 'ਚ ਨਾ ਰੁੜ ਜੇ, ਉਹਦਾ ਧਿਆਨ ਰੱਖੋ ਯਾਰ।
ਨਹੀਂ ਰੁਕਦਾ ਹੁੰਦਾ
ਇੰਨਾ ਪਾਣੀ ਨਹੀਂ ਹੈਗਾ ਬਹੁਤ ਜਿੰਨਾ ਆਪਾਂ ਸਮਝੀ ਜਾਂਦੇ ਆ।
ਆਪਾਂ ਨੂੰ ਮੇਨ ਤਾਂ ਮਾਸੇ ਤੇ ਹੀ ਆ ਤਾਂ।
ਇੱਥੇ ਥੋੜਾ ਜਿਹਾ ਡੂੰਘਾ ਆ ਗਿਆ, ਥੋੜਾ ਜਿਹਾ ਕੋਈ।
ਗਾਂਹ ਨੂੰ ਪੰਗਾ ਲੈਂਦਾ।
ਕੌਣ?
ਕਿੱਥੇ ਮਾਜਾ?
ਇਹ ਜਿੱਥੇ ਪਾੜ ਪਿਆ ਹੈਗਾ, ਹੁਣ ਆਪਾਂ ਉਹਦੇ ਨੇੜੇ ਆ ਗਏ ਤੇ ਉੱਥੇ ਦਿਖਾਉਣਾ ਹੈਗਾ ਤੁਹਾਨੂੰ ਸਾਰੀ ਵੀ ਕਿੰਨਾ ਫੁੱਟ ਲੰਮਾ ਪਾੜ ਪਿਆ ਹੈਗਾ। ਲੈ ਵੀ ਇੱਥੋਂ ਪਾੜ ਪਿਆ, ਕੋਲੇ ਜਾ ਕੇ ਦਿਖਾਉਣਾ ਤੁਹਾਨੂੰ।
ਜਿਹੜਾ ਹੀਲਾ ਹੋ ਸਕਦਾ ਉਹ ਤਾਂ ਕਰ ਸਕਦਾ ਬੰਦਾ।
ਉਹ ਤੋਂ ਬੇਰੋਜ਼ਗਾਰ ਮੈਂ ਕਹਿੰਦਾ ਸੀ
ਆਪਣਾ ਤਿਆਰ
ਹਾਂ, ਇਹਨਾਂ ਦਾ 7 ਫੁੱਟ ਬਾਅਦ ਚ ਲਾਇਆ ਇਹਨਾਂ ਸਾਡੇ ਤਿੰਨ ਜਣੇ ਮੁੰਡੇ ਇੱਥੇ ਖੜੇ ਨੇ।
ਮਰਜ਼ੀ ਉਹਨੂੰ ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਹੈ, ਐਡਾ ਕੱਟ ਪਾ ਕੇ ਛੱਡਿਆ ਪਿਆ। ਉੱਥੋਂ ਤੱਕ ਹੈ ਉਹ ਬੰਨਾ, ਉਹ ਸਾਹਮਣੇ ਤੇ ਮਿੱਟੀ ਦਿਖ ਰਹੀ ਹੈ ਨਾ, ਉੱਥੋਂ ਤੱਕ ਬੰਨਾ।
ਤੇਰਾ ਬਾਈ ਨੂੰ ਕਹ ਵੀਡੀਓ ਪਾ ਪਹਿਲਾਂ, ਕਹਿ ਉਹਦੇ ਕਰਕੇ ਯਾਰ ਸਿੱਧਾ ਗਿਆ ਨਾ, ਗਲਤੀ ਤੂੰ ਪਾਈ ਹੋਈ ਹੈ ਨਾ, ਮੈਂ ਵੀਡੀਓ ਪਾ ਦੂੰ ਤੁਸੀਂ ਆ ਬੰਦ ਕਰਕੇ ਦਿੱਤਾ ਫਿਰ ਤੂੰ ਠੀਕ ਹੈ।
ਆਪਾਂ ਤਾਂ ਸਰਕਾਰ ਦੀ ਵੀ ਚੰਗੀ ਲਾਭ ਕੀਤੀ ਵੀ ਭੈਣ ਤੋਂ ਕੋਈ ਤੇ ਪ੍ਰਸ਼ਾਸਨ ਦੀ ਵੱਡੀ ਨਹੀਂ ਲੈਣ ਨਹੀਂ ਦੇਣ ਨਹੀਂ, ਇਹ ਭੱਜ ਕੇ ਸਾਲੇ ਵੇਖੋ ਤੁਸੀਂ ਇਹਨੂੰ ਆ ਗਏ। ਤਾਂ ਪ੍ਰਬੰਧ ਕੀ ਕਰ ਸਕਦੇ? ਉਹ ਬੰਨ ਹੀ ਮਜ਼ਬੂਤ ਕਰ ਲਓ ਯਾਰ, ਇਹ ਤਾਂ ਚੱਲ ਟੁੱਟ ਗਿਆ ਜਿਹੜਾ ਟੁੱਟ ਗਿਆ, ਉਹ ਸਾਹਮਣੇ ਵੀ ਤਾਂ ਬੰਨ ਹੀ ਆ, ਉਹ ਭੱਜ ਗਏ, ਉਹ ਸਾਰਾ ਉੱਧਰ ਤੇ ਬੰਨ ਆ।
ਉਹ ਵੀ ਹੋਇਆ ਕਦੋਂ ਇੱਥੇ ਚੱਲ ਗਿਆ ਸੀ ਉੱਥੋਂ ਆਇਆ।
ਤੈਨੂੰ ਬਣਾਵਾ ਲਾਈਵ।
ਲਓ
ਆ ਜਾ ਬਨੌਰੇ ਆ।
ਕਿੰਨਾ ਕੋਈ ਪਾਣੀ ਦੇਖੋ।
ਬਹੁਤ ਜ਼ਿਆਦਾ ਨਿਮਾਣ ਚ ਪਾਣੀ ਡਿੱਗ ਰਿਹਾ ਹੈਗਾ।
ਇੱਕ ਘੰਟਾ ਹੋਇਆ, ਇੱਕ ਘੰਟੇ 'ਚ ਕਮ ਸੇ ਕਮ
10 ਫੁੱਟ ਟਾਈਮ ਬਹੁਤ ਨਾਰੀ ਬੰਨ ਭਰਾਵਾ ਬੇਨਤੀ
ਅੱਗੇ ਬਾਈ ਬਾਹਲਾ ਨਾ ਕਹਾਂ।
ਆ ਜਾ।
ਆ ਗਿਆ ਬਈ।
ਉਰੇ ਆ ਜਾ, ਉਰੇ ਇਹਨੂੰ ਬੰਦ ਕਰ ਦੇ।
ਤੇਜ਼ ਚ
ਸਾਰੀ ਜ਼ਿਮੀਂਦਾਰਾਂ ਦੀ ਮੈਂ ਕਿਹਾ ਫਸਲ।
ਬਹੁਤ ਮਾੜੀ ਗੱਲ ਹੈ ਯਾਰ, ਬਹੁਤ ਮਾੜੀ ਗੱਲ ਹੈ ਭਰਾ।
ਮੰਦਾ ਹਾਲ ਹੋ ਗਿਆ। ਇਹਨੇ ਜ਼ਿਆਦਾ ਨਹੀਂ, ਅੱਗੇ ਇੱਥੇ ਅੰਕਲ ਖੜੇ ਸੀ, ਕਹਿੰਦੇ ਵੀ 3000 ਕਿੱਲਾ ਜਦੋਂ ਵੀ ਇੱਥੇ ਕਿਤੇ ਨਾਲੀ ਟੁੱਟਦੀ, 3000 ਕਿੱਲਾ ਇਸ ਨਾਲੀ ਦੀ ਮਾਰ ਹੇਠ ਆਉਂਦਾ।
ਸਾਹਿਲ ਦੇਖੋ, ਤਿੰਨਾਂ ਚਾਰਾਂ ਪਿੰਡਾਂ ਦੀ ਜਿਹੜੀ ਜ਼ਮੀਨ ਆ ਉਹ ਮਾਰੇ ਠਾਉਂਦੀ ਆ। ਚੁਨੇਜਾ ਡੇਲਾ ਹੋ ਗਿਆ, ਪਨਿਹਾਰੀ ਹੋ ਗਈ ਸਾਰੀ, ਤੇ ਇਸ ਰੋਡ ਤੋਂ ਪਾਰ ਵੀ ਪਾਣੀ ਟੱਪ ਜਾਂਦਾ। ਹਜੇ ਤਾਂ ਤੁਸੀਂ ਦੇਖੋ ਵੀ 11 ਵਜੇ ਟੁੱਟਿਆ ਬੰਨ ਤੇ 4 ਘੰਟਿਆਂ ਦੇ ਵਿੱਚ ਤੁਸੀਂ ਇਹ ਪਾਣੀ ਦੇਖ ਸਕਦੇ ਹੋ ਵੀ ਕਿੱਥੋਂ ਤੱਕ ਚਲਾ ਗਿਆ। ਤੁਸੀਂ ਆ ਝੋਨੇ 'ਚ ਤੁਸੀਂ ਟੱਪ ਕੇ ਆਏ ਹੋ ਸਾਰੇ, ਲੱਖ ਲੱਖ ਜਿੰਨਾ ਪਾਣੀ ਹੋਇਆ ਪਿਆ ਤੇ 4 ਘੰਟੇ 'ਚ ਇੰਨਾ ਹੋ ਗਿਆ, ਪੂਰੀ ਰਾਤ ਚੱਲਣਾ ਇਹਨੇ। ਇੰਨਾ ਹੋ ਸਕਦਾ ਕਿ
ਜਿੰਨੇ ਦਿਨ ਬੰਦ ਨਹੀਂ ਹੁੰਦੀ ਨਾਲੀ, ਓਨੇ ਦਿਨ ਤਾਂ ਚੱਲੂਗਾ, ਇਹਨੂੰ ਕੋਈ ਨਹੀਂ ਰੋਕ ਸਕਦਾ।
ਨੇੜੇ ਦੇ ਪਿੰਡਾਂ ਦਾ ਜੀ ਵੀ ਕੋਈ ਸਹਿਯੋਗ ਨਹੀਂ ਹੈ ਕਿ ਤੁਸੀਂ ਆ ਕੇ ਉਹ ਬੰਨ੍ਹ ਤਾਂ ਮਜ਼ਬੂਤ ਕਰ ਸਕਦੇ ਹੋ। ਸਾਹਮਣੇ ਤੁਸੀਂ ਬੰਨ੍ਹ ਦੇਖ ਰਹੇ ਹੋ ਨਾ ਜਿਹੜਾ, ਉਹ ਬੰਨ੍ਹ ਤੁਸੀਂ ਮਜ਼ਬੂਤ ਕਰ ਲੈਂਦੇ ਹੋ, ਫਿਰ ਵੀ ਤੁਸੀਂ ਜਿਹੜਾ 1000 1500 ਕਿੱਲਾ ਤੁਸੀਂ ਪੈਲੀ ਬਚਾ ਸਕਦੇ ਹੋ।
ਕਿੰਨੀ ਫਸਲ ਕਿੰਨੀ ਆ ਗਈ ਬਈ ਟੋਟਲ ਇਹਦੇ 'ਚ ਨੁਕਸਾਨ?
3000 ਕਿੱਲਾ ਫਸਲ ਆਉਂਦੀ ਆ ਭਾਜੀ, ਜਦੋਂ ਵੀ ਇਧਰ ਨੂੰ ਟੁੱਟਦਾ ਨੁਕਸਾਨ ਹੁੰਦਾ ਹੀ ਹੁੰਦਾ।
ਠੀਕ ਹੈ, ਪਿਛਲੇ ਸਾਲ ਤਾਂ ਨਹੀਂ ਆਈ ਸੀ ਤਾਂ?
ਨਹੀਂ, ਪਿਛਲੇ ਸਾਲ ਨਹੀਂ ਕੋਈ, 23 ਚ ਨੁਕਸਾਨ ਹੋਇਆ ਸੀਗਾ ਜੀ। 23 ਤੋਂ ਬਾਅਦ ਇਸ ਵਾਰ ਫੇਰ ਹੋਇਆ ਹੁਣ।
ਮਾੜੀ ਗੱਲ ਹੀ ਹੋਈ ਜਾਣੇ ਤਾਂ ਯਾਰ।
ਬਹੁਤ ਬਹੁਤ ਮਾੜਾ ਜੀ।
ਲਓ ਜੀ, ਹੁਣ ਆਪਾਂ ਵਾਪਸ ਆ ਗਏ ਹਾਂ ਤੇ ਨੁਕਸਾਨ ਬਹੁਤ ਭਾਰੀ ਨੁਕਸਾਨ ਹੋ ਗਿਆ। ਸਿਉਣੇ ਵਰਗੀ ਫਸਲ ਡੁੱਬ ਗਈ ਹੈ ਲੋਕਾਂ ਦੀ ਤੇ ਬਹੁਤ ਭਾਰੀ ਨੁਕਸਾਨ ਹੋਇਆ, ਦੇਖ ਕੇ ਬਹੁਤ ਦੁੱਖ ਲੱਗਦਾ ਹੈਗਾ। ਤੇ ਅਸੀਂ ਗੱਟਿਆਂ ਦੀ ਗੱਲ ਕਰੀ ਸੀ, ਉਹ ਕਹਿੰਦੇ ਵੀ ਹੁਣ ਤਾਂ ਮੁਸ਼ਕਲ ਹੀ ਆ, ਪਾਣੀ ਰੁਕਦਾ ਨਹੀਂ, ਉਹ ਤਾਂ ਸਾਰੇ ਦਿਲ ਸਿੱਟੀ ਬੈਠੇ ਇੱਕ ਵਾਰੀ ਤਾਂ, ਤੇ ਵੀ ਜਦੋਂ ਘੱਗਰ ਉਤਰੂਗੀ ਉਦੋਂ ਹੀ ਰੁਕੂਗਾ। ਤੇ ਬਾਕੀ ਹੁਣ ਆਪਾਂ ਕਰ ਦਿਆਂਗੇ ਚਾਹ ਦੀ ਲੰਗਰ ਦੀ ਸੇਵਾ ਆਪਾਂ ਜਾ ਕੇ ਨਾਲੀ ਤੇ।